Dasuya ਦੇ ਰਹਿਣ ਵਾਲੇ ਨੌਜਵਾਨ ਦੀ America 'ਚ ਸਮੁੰਦਰ ਵਿੱਚ ਡੁੱਬਣ ਕਾਰਨ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। 22 ਸਾਲਾ ਨੌਜਵਾਨ ਮਨਪ੍ਰੀਤ ਸਿੰਘ ਦਸੂਹਾ ਅਧੀਨ ਪੈਂਦੇ ਪਿੰਡ ਟੇਰਕਿਆਣਾ ਦੇ ਸ਼ੁਰੀਆਂ ਮੁਹੱਲੇ ਦਾ ਰਹਿਣ ਵਾਲਾ ਸੀ। ਜਾਣਕਾਰੀ ਦਿੰਦੇ ਹੋਏ ਮਨਪ੍ਰੀਤ ਦੇ ਪਿਤਾ ਬਲਜੀਤ ਸਿੰਘ ਨੇ ਦੱਸਿਆ ਕਿ ਮਨਪ੍ਰੀਤ ਸਾਡਾ ਇਕਲੌਤਾ ਬੱਚਾ ਸੀ ਅਤੇ 6 ਸਾਲ ਪਹਿਲਾਂ ਹੀ ਅਮਰੀਕਾ ਗਿਆ ਸੀ ਅਤੇ ਉਹ ਅਮਰੀਕਾ ਦੇ ਸਿਆਟਲ ਸ਼ਹਿਰ ਵਿੱਚ ਰਹਿੰਦਾ ਸੀ। 2 ਦਿਨ ਪਹਿਲਾਂ ਮਨਪ੍ਰੀਤ ਨੇ ਸਾਨੂੰ ਫੋਨ ਕਰਕੇ ਦੱਸਿਆ ਕਿ ਮੈਨੂੰ ਨਵੀਂ ਜਗ੍ਹਾ ਤੇ ਨੌਕਰੀ ਮਿਲ ਗਈ ਹੈ। ਇਹ ਖਬਰ ਸੁਣ ਕੇ ਪਰਿਵਾਰ ਦੇ ਸਾਰੇ ਲੋਕ ਖੁਸ਼ ਸਨ ਤੇ ਪਰ ਬੀਤੀ ਰਾਤ ਅਮਰੀਕਾ ਤੋਂ ਮਨਪ੍ਰੀਤ ਦੇ ਦੋਸਤ ਦਾ ਫੋਨ ਆਇਆ, ਜਿਸ ਨੇ ਦੱਸਿਆ ਕਿ ਮਨਪ੍ਰੀਤ ਦੀ ਪਾਣੀ 'ਚ ਡੁੱਬਣ ਕਾਰਨ ਮੌਤ ਹੋ ਗਈ ਹੈ। ਇਸ ਖਬਰ ਨਾਲ ਪੂਰੇ ਇਲਾਕੇ 'ਚ ਸੋਗ ਦੀ ਲਹਿਰ ਦੌੜ ਗਈ, ਕਿਉਂਕਿ ਕੁਝ ਦਿਨ ਪਹਿਲਾਂ ਹੀ ਇਸੇ ਪਿੰਡ ਦੇ ਦੋ ਦੋਸਤਾਂ ਦੀ ਅਮਰੀਕਾ ਵਿੱਚ ਸੜਕ ਹਾਦਸੇ 'ਚ ਮੌਤ ਹੋ ਗਈ ਸੀ ਅਤੇ ਇੱਕ ਨੌਜਵਾਨ ਦੀ ਫਰਾਂਸ ਵਿੱਚ ਮੌਤ ਹੋ ਗਈ ਸੀ। ਪਿਛਲੇ ਦੋਵਾਂ ਮਹੀਨਿਆਂ ਵਿੱਚ ਪਿੰਡ ਟੇਰਕਿਆਣੇ ਦੇ ਚਾਰ ਨੌਜਵਾਨਾਂ ਦੀ ਵਿਦੇਸ਼ ਵਿੱਚ ਮੌਤ ਹੋ ਚੁੱਕੀ ਹੈ, ਜਿਨ੍ਹਾਂ ਵਿੱਚੋਂ ਤਿੰਨ ਨੌਜਵਾਨ ਅਮਰੀਕਾ ਵਿੱਚ ਸਨ। ਪਰਿਵਾਰ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਮਨਪ੍ਰੀਤ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਤਾਂ ਜੋ ਆਪਣੇ ਹੱਥਾਂ ਨਾਲ ਉਸ ਦਾ ਅੰਤਿਮ ਸੰਸਕਾਰ ਕਰ ਸਕਣ।
ਆਖਰੀ ਵਾਰ ਤੁਹਾਡੀ ਕੀ ਗੱਲਬਾਤ ਹੋਈ ਸੀ?
ਪਰਸੋਂ ਹੋਈ, ਕਹਿੰਦਾ ਮੰਮੀ ਮੈਂ ਰੈਸਟੋਰੈਂਟ ਚ ਲੱਗ ਗਿਆ, ਮੈਂ ਕੱਲ੍ਹ ਨੂੰ ਫੋਨ ਕਰੂੰਗਾ, ਹੁਣ ਮੈਂ ਬਿਜੀ ਹਾਂ। ਕੱਲ੍ਹ ਨਹੀਂ ਮੇਰੇ ਨਾਲ ਗੱਲ ਹੋਈ, ਪਰਸੋਂ ਹੋਈ 11:30 ਵਜੇ ਗੱਲ। ਉਹ ਤੋਂ ਬਾਅਦ ਕੱਲ੍ਹ ਨਹੀਂ ਫੋਨ ਆਇਆ। ਰਾਤ ਪਤਾ ਲੱਗ ਗਿਆ ਵੀ ਇਹ ਗੱਲ ਹੋ ਗਈ ਹੈ, ਮਤਲਬ ਆਹ ਕੋਈ ਕੇਸ ਹੋ ਗਿਆ ਇਹਦਾ। ਤਾਂ ਅੱਜ ਮੁੜ ਕੇ ਮੈਨੂੰ ਇਹੋ ਮੈਂ ਕੇਂਦਰ ਸਰਕਾਰ ਤੋਂ ਕਹਿੰਦੀ ਮੇਰੇ ਪੁੱਤ ਦੀ ਡੈੱਡ ਬੋਡੀ ਇੱਥੇ ਲਿਆ ਦਿਓ, ਮੈਂ ਆਪਣੇ ਪੁੱਤ ਦਾ ਮੂੰਹ ਦੇਖ ਲਾਂ। ਉਹ ਮੇਰਾ ਪੁੱਤ ਨਹੀਂ ਲੱਭਣਾ।
ਇਕਲੌਤਾ ਬੇਟਾ ਸੀ ਤੁਹਾਡਾ?
ਹਾਂਜੀ, ਇਕਲੌਤਾ ਬੇਟਾ ਹੀ ਮੇਰਾ।
ਕਿੰਨੇ ਸਾਲ ਤੋਂ ਤੁਸੀਂ ਬਾਹਰ ਰਹੇ?
ਬਾਹਰ ਨੂੰ ਹੋ ਗਏ 4-5 ਸਾਲ ਹੋ ਗਏ ਗਏ ਨੂੰ।
ਬੇਟੇ ਦੀ ਕਿੰਨੀ ਉਮਰ?
23 ਸਾਲ ਉਮਰ ਸੀ ਬੇਟੇ ਦੀ, 22 ਸਾਲ।
ਤੇ ਤੁਸੀਂ ਉਹਦਾ ਵਿਆਹ ਦਾ ਕੁਝ ਸੋਚਿਆ ਸੀ ਕਿ ਵਿਆਹ ਕਰਨਾ ਬੱਚੇ ਦਾ?
ਨਹੀਂ, ਹਜੇ ਤਾਂ ਕਰਦੇ ਸੀ, ਉੱਥੇ ਲੱਗੇ ਸੀ ਕੰਮ, ਹਜੇ ਨਹੀਂ ਆਏ, ਹਜੇ ਤਾਂ ਆਉਣੇ ਸੀ ਕੰਮ ਤੋਂ 2-3 ਸਾਲ। ਕਹਿੰਦਾ ਮੰਮੀ ਮੈਂ ਲਾ ਕੇ ਫੇਰ ਆਉਣਾ। ਮੇਰਾ ਪੁੱਤ ਪਤਾ ਨਹੀਂ ਕਦੋਂ ਆਉਣਾ।
ਮਨਪ੍ਰੀਤ ਤੁਹਾਡਾ ਬ੍ਰਦਰ ਸੀ?
ਹਾਂਜੀ, ਮੇਰਾ ਬ੍ਰਦਰ ਸੀਗਾ, ਹਾਂਜੀ।
ਵੱਡਾ ਬ੍ਰਦਰ? ਕਦੋਂ ਪਤਾ ਲੱਗਾ ਕਿ ਬ੍ਰਦਰ ਨਾਲ ਇਸ ਤਰ੍ਹਾਂ ਹਾਦਸਾ ਵਾਪਰ ਗਿਆ?
ਕੱਲ੍ਹ ਰਾਤ ਪਤਾ ਲੱਗਾ ਸਾਨੂੰ 11 ਵਜੇ।
ਕਿਸ ਤਰ੍ਹਾਂ ਪਤਾ ਲੱਗਾ?
ਉਹ ਜਿਹੜੇ ਗਰੰਟੀ ਵਾਲੇ ਸੀਗੇ, ਉਹਨਾਂ ਨੇ ਰੱਖਿਆ ਸੀ ਉਹਨੂੰ, ਉਹਨਾਂ ਦੇ ਥਰੂ ਪਤਾ ਲੱਗਾ ਸਾਨੂੰ।
ਤੇ ਤੁਹਾਡਾ ਭੈਣ ਭਰਾ ਦਾ ਰਿਸ਼ਤਾ ਕਿਸ ਤਰ੍ਹਾਂ ਦਾ ਸੀ?
ਵਧੀਆ ਸੀਗਾ, ਮਤਲਬ ਬਹੁਤ ਪਿਆਰ ਕਰਦੇ ਸੀ ਇੱਕ ਦੂਸਰੇ ਨੂੰ ਅਸੀਂ, ਫੋਨ ਤੇ ਗੱਲਬਾਤ ਹੁੰਦੀ ਸੀਗੀ।
ਫੋਨ ਤੇ ਗੱਲਬਾਤ ਹੁੰਦੀ ਰਹੀ?
ਕੀ ਕਹਿੰਦੇ ਸੀਗੇ ਤੁਹਾਡੇ ਨਾਲ ਫੋਨ ਤੇ ਗੱਲ?
ਕੁਛ ਨਹੀਂ, ਠੀਕ ਠਾਕ ਹੀ ਕਹਿੰਦੇ, ਹੋਰ ਕੋਈ ਫਾਲਤੂ ਗੱਲ ਨਹੀਂ ਕਰਦੇ ਮੈਨੂੰ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ
ਕਿ ਉਹਦੀ ਡੈੱਡ ਬੋਡੀ ਛੇਤੀ ਤੋਂ ਛੇਤੀ ਇੱਥੇ ਲਿਆਈ ਜਾਵੇ, ਅਸੀਂ ਉਹਦਾ ਮੂੰਹ ਦੇਖੀਏ ਲਾਸਟ ਵਾਰ ਤੇ ਅੰਤਿਮ ਸੰਸਕਾਰ ਇੱਥੇ ਕੀਤਾ ਜਾਵੇ ਉਹਦਾ।
ਤੋਂ? ਭਾਜੀ, ਕੀ ਨਾਮ ਤੁਹਾਡਾ?
ਬਲਜੀਤ ਸਿੰਘ।
ਬਲਜੀਤ ਸਿੰਘ ਜੀ, ਤੁਹਾਡੇ ਬੇਟੇ ਮਨਪ੍ਰੀਤ ਨੂੰ ਕਿੰਨਾ ਸਮਾਂ ਹੋ ਗਿਆ ਸੀ ਅਮਰੀਕਾ ਗਏ ਨੂੰ, ਕਿਸ ਤਰ੍ਹਾਂ ਉਹਦੀ ਹਾਦਸੇ 'ਚ ਮੌਤ ਹੋਈ?
ਦੇਖੋ ਜੀ, ਉਹਨੂੰ ਗਏ ਨੂੰ 2019 ਦਾ ਗਿਆ ਸੀਗਾ ਜੀ ਤੇ 22 ਸਾਲ ਉਹਦੀ ਉਮਰ ਹੋ ਗਈ ਤੇ ਹਾਂ, 5 ਸਾਲ, ਛੇਵਾਂ ਸਾਲ ਲੱਗਾ ਸੀ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਬੇਟੇ ਨਾਲ ਇਸ ਤਰ੍ਹਾਂ ਹਾਦਸਾ ਵਾਪਰਿਆ?
ਸਾਨੂੰ ਰਾਤ 11 ਵਜੇ ਪਤਾ ਲੱਗਾ ਜੀ।
ਕੀ ਕਾਰਨ ਕੀ ਸੀਗਾ, ਕਿਸ ਤਰ੍ਹਾਂ ਹੋਇਆ ਜੀ?
ਇਹ ਦੇਖੋ ਜੀ, ਰੈਸਟੋਰੈਂਟ ਚੋਂ ਕੰਮ ਤੋਂ ਆਏ ਸੀਗੇ, ਇੱਕ ਮੁੰਡਾ ਹੋਰ ਸੀ ਨਾਲ, ਤੇ ਨਹਾਉਣ ਗਏ ਸੀਗੇ ਤੇ ਉਹ ਦੂਸਰੇ ਮੁੰਡੇ ਦਾ ਫੋਨ ਆ ਗਿਆ ਤੇ ਉਹ ਫੋਨ ਕਰਨ ਲੱਗ ਪਿਆ, ਇਹਨੇ ਪਾਣੀ 'ਚ ਛਾਲ ਮਾਰਤੀ, ਪਾਣੀ ਡੂੰਘਾ ਸੀਗਾ ਤੇ ਉਹ ਮੁੰਡੇ ਨੇ ਦੂਜੇ ਨੇ ਕੋਸ਼ਿਸ਼ ਕੀਤੀ ਕੱਢਣ ਦੀ, ਪਰ ਉਹਦੇ ਕੋਲ ਨਿਕਲਿਆ ਨਹੀਂ। ਤੇ ਫੇਰ ਮਤਲਬ ਉਹਨਾਂ ਪੁਲਿਸ ਵਾਲੇ ਬੁਲਾਏ, ਪੁਲਿਸ ਵਾਲੇ ਬੁਲਾ ਕੇ ਤੇ ਫੇਰ ਮਤਲਬ ਪੁਲਿਸ ਵਾਲਿਆਂ ਨੇ ਕੱਢਿਆ।
ਤੁਹਾਨੂੰ ਰਾਤ ਪਤਾ ਲੱਗਾ?
ਹਾਂਜੀ, ਰਾਤ ਪਤਾ ਲੱਗਾ।
ਲਾਸਟ ਕਦੋਂ ਗੱਲਬਾਤ ਹੋਈ ਬੇਟੇ ਨਾਲ?
ਲਾਸਟ ਦੀ ਪਰਸੋਂ ਹੀ ਰਾਤ ਨੂੰ 11 ਵਜੇ, 11 ਵਜੇ ਡੇਲੀ ਫੋਨ ਆਉਂਦਾ ਸੀ ਰਾਤ ਨੂੰ।
ਕੀ ਕਹਿੰਦਾ ਸੀ ਉਹ?
ਮਤਲਬ ਠੀਕ ਠਾਕ ਕੰਮ ਤੇ ਜਾਂਦਾ, ਠੀਕ ਠਾਕ, ਮਤਲਬ ਕੋਈ ਪ੍ਰੋਬਲਮ ਨਹੀਂ ਹੈਗੀ, ਤੇ ਰੈਸਟੋਰੈਂਟ 'ਚ ਕੰਮ ਜਾਂਦਾ ਸੀ ਉਹ।
ਇਕਲੌਤਾ ਬੇਟਾ ਸੀ?
ਹਾਂਜੀ।
ਇਕਲੌਤਾ ਬੇਟਾ ਸੀ ਤੁਹਾਡਾ?
ਹਾਂਜੀ, ਲੋਕਾਂ ਨੂੰ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ?
ਪੰਜਾਬ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ, ਮਤਲਬ ਸਾਡੀ ਡੈੱਡ ਬੋਡੀ ਸਾਨੂੰ ਮਿਲ ਜਾਣੀ ਚਾਹੀਦੀ ਹੈ।
ਸਾਡੇ ਪਿੰਡ ਦੇ ਵਿੱਚ ਚੌਥੀ ਘਟਨਾ ਹੋ ਗਈ। ਤਿੰਨ ਘਟਨਾਵਾਂ ਇਹ ਤੋਂ ਪਹਿਲਾਂ ਵਿਦੇਸ਼ ਦੇ ਵਿੱਚ ਹੋ ਗਈਆਂ, ਦੋ ਅਮਰੀਕਾ ਦੇ ਵਿੱਚ ਸੀ, ਇੱਕ ਫਰਾਂਸ ਵਿੱਚ। ਇਹ ਫਿਰ ਹੁਣ ਅਮਰੀਕਾ ਦੇ ਵਿੱਚ ਸੈਟਲ ਸ਼ਹਿਰ ਦੇ ਵਿੱਚ ਇਹ ਕਾਕੇ ਦੀ ਮਤਲਬ ਡੈਥ ਹੋ ਗਈ ਆ ਤੇ ਬਹੁਤ ਮੰਦਭਾਗੀ ਮਤਲਬ ਖਬਰ ਮਿਲੀ ਆ।
ਪਰਿਵਾਰ ਦੀ ਕਿਹੋ ਜਿਹੀ ਹਾਲਤ ਕਰ?
ਪਰਿਵਾਰ ਦੀ ਮਿਲੀ ਜੁਲੀ ਹਾਲਤ ਹੈਗੀ ਆ, ਪਰ ਚਲੋ ਡੈਡੀ ਉਹਨਾਂ ਦੇ ਰਿਟਾਇਰਡ ਮਤਲਬ ਹੈਗੇ ਆ, ਆਰਮੀ ਚੋਂ ਰਿਟਾਇਰ ਆ ਤੇ ਚਲੋ ਠੀਕ ਠਾਕ ਸੀ।
ਜੀ।
ਚਲੋ ਥੋੜ੍ਹੀ ਬਹੁਤੀ ਉਹਨੇ ਵੀ, ਕਾਕੇ ਨੇ ਵੀ ਬਾਹਰ ਕਮਾਈ ਕੀਤੀ ਹੋਊਗੀ ਥੋੜ੍ਹਾ ਬਹੁਤਾ, ਪਰ ਹੁਣ ਇਸ ਵੇਲੇ ਚਲੋ ਉਹਨਾਂ ਦੇ ਅਸੀਂ ਪੰਜਾਬ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਵੀ ਕੇਂਦਰ ਸਰਕਾਰ ਕੋਲੋਂ ਵੀ ਉਹਨਾਂ ਦਾ ਵਿਦੇਸ਼ ਮੰਤਰਾਲਾ ਜਿਹੜਾ ਉਹ ਜਲਦੀ ਤੋਂ ਜਲਦੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਉਹ ਚਲੋ ਲਿਆ ਦੇਵੇ, ਕਿਉਂਕਿ ਪਰਿਵਾਰ ਆ ਉਹਦੀ ਅੰਤਮ ਕਿਰਿਆ ਜਿਹੜੀ ਜੋ ਵੀ ਹੈਗੀ ਆ ਉਹ ਕਰ ਲੈਣ ਆਪਣੇ ਹੱਥੀਂ, ਤੇ ਮਤਲਬ ਇਹੋ ਹੀ ਹੁਣ ਤਾਂ।